ਅੰਗਰੇਜ਼ ਦੌਰ ਦੇ ਹਾਲੇ ਵੀ ਨਕਸ਼ੇ ਇਸ ਦੇ ਵਿੱਚ ਮੌਜੂਦ ਨੇ, ਹੋਰ ਵੀ ਨਿਸ਼ਾਨੀਆਂ ਹੈਗੀਆਂ ਨੇ, ਉਹ ਵੀ ਚੱਲ ਕੇ ਆਪਾਂ ਦੇਖਦੇ ਹਾਂ। ਕਿ ਅੰਗਰੇਜ਼ਾਂ ਨੇ ਇਤਨਾ ਪੈਸਾ ਸਿਰਫ ਔਰ ਸਿਰਫ ਇਹਨੂੰ ਪੰਜਾਬ ਦੀ ਜ਼ਮੀਨ ਨੂੰ ਆਬਾਦ ਕਰਨ ਵਾਸਤੇ, ਇਸ ਦੀ ਜ਼ਮੀਨ ਦੀ ਆਬਾਦਕਾਰੀ ਵਾਸਤੇ ਲਾਇਆ ਸੀ। ਹੁਣ ਦੇਖੋ ਨਾ, ਸਾਰੇ ਕਮਰੇ ਵਗੈਰਾ ਜਿਹੜੇ ਨੇ ਉਹ ਢਲਦੇ ਜਾ ਰਹੇ ਨੇ, ਦਰਾਰਾਂ ਪੈ ਰਹੀਆਂ ਨੇ। ਔਰ ਇਹ ਦੇਖੋ, ਦਰਵਾਜ਼ਾ ਵੀ ਟੁੱਟ ਰਿਹਾ ਹੈ, ਅੜਿਆ ਪਿਆ ਸਾਰਾ। ਅਸਲਾਮ ਅਲੈਕੁਮ ਦੋਸਤੋ, ਅੱਜ ਅਸੀਂ ਮੌਜੂਦ ਹਾਂ ਕੈਨਾਲ ਰੈਸਟ ਹਾਊਸ ਤੇ, ਜਿਸ ਨੂੰ ਚਾਂਦਨਾ ਬੰਗਲਾ ਬੋਲਿਆ ਜਾਂਦਾ ਹੈ। ਇਹ 1929 ਵਿੱਚ ਬਣਾਇਆ ਗਿਆ ਸੀ। ਇਹ ਅੰਗਰੇਜ਼ਾਂ ਨੇ ਬਣਾਇਆ ਸੀ, ਗੋਰਿਆਂ ਨੇ। ਜਦੋਂ ਇਹਨਾਂ ਨੇ ਨਹਿਰੀ ਨਿਜ਼ਾਮ ਪੰਜਾਬ 'ਚ ਕੱਢਿਆ, ਫਿਰ ਇੱਥੇ ਬਹਿ ਕੇ ਆਪਣਾ ਨਕਸ਼ੇ ਵਗੈਰਾ ਤਿਆਰ ਕਰਦੇ ਸੀ ਨਹਿਰਾਂ ਦੇ। 1929 ਦੀ ਡੇਟ ਆਫ ਕੰਸਟਰਕਸ਼ਨ ਹੈ ਇਸ ਦੀ। ਔਰ ਤੁਹਾਨੂੰ ਚੱਲ ਕੇ ਹੁਣ ਬੰਗਲੇ ਦਾ ਸਾਰਾ ਏਰੀਆ ਦਿਖਾਣੇ ਆ। ਇਹ ਜੀ ਕਮਰੇ ਵਗੈਰਾ ਬਣੇ ਹੋਏ ਨੇ, ਛੱਤਾਂ ਵੀ ਬਿਹਤਰੀਨ ਬਣੀਆਂ ਹੋਈਆਂ ਨੇ। ਔਰ ਇਹ ਅੰਗਰੇਜ਼ਾਂ ਨੇ ਜਦੋਂ ਪੰਜਾਬ 'ਚ ਨਹਿਰੀ ਨਿਜ਼ਾਮ ਕੱਢਿਆ ਸੀ, ਉਹਨਾਂ ਨੇ ਬਣਾਏ ਸੀ। ਅੰਗਰੇਜ਼ ਫੌਜ ਦੇ ਅਫਸਰ ਵਗੈਰਾ ਇੱਥੇ ਆ ਕੇ ਰੈਸਟ ਕਰਦੇ ਸਨ ਔਰ ਇੱਥੇ ਮਤਲਬ ਮੇਨ ਜਿਹੜਾ ਹੁੰਦਾ ਸੀ ਉਹਨਾਂ ਦਾ ਅਫਸਰ, ਉਹ ਇੱਥੇ ਰਹਿੰਦਾ ਸੀ। ਹੁਣ ਇਹਦੀ ਰੈਨੋਵੇਸ਼ਨ ਹੁੰਦੀ ਰਹਿੰਦੀ ਹੈ, ਠੀਕ ਹੈ। ਇਸ ਨੂੰ ਮਤਲਬ ਕਲਰ ਵਗੈਰਾ ਇਹ ਹਕੂਮਤ ਦੇ ਬੰਦੇ ਕਰਦੇ ਰਹਿੰਦੇ ਨੇ, ਲੇਕਿਨ ਇੱਥੇ ਹੁਣ ਕੋਈ ਨਹੀਂ ਰਹਿੰਦਾ, ਬੰਦ ਪਿਆ ਹੈ। ਲੇਕਿਨ ਫਿਰ ਵੀ ਇਸ ਨੂੰ ਸੰਭਾਲਿਆ ਗਿਆ ਹੈ। ਬੜੀ ਖੁਸ਼ੀ ਦੀ ਗੱਲ ਹੈ ਕਿ ਇਹਨਾਂ ਇਮਾਰਤਾਂ ਨੂੰ ਸੰਭਾਲਿਆ ਜਾ ਰਿਹਾ ਹੈ, ਠੀਕ ਹੈ। ਔਰ ਇਹ ਵਾਹਿਦ ਬੰਗਲਾ ਹੈ ਜਿਹਦੀ ਮਤਲਬ ਸਾਰੀ ਦਰੁਸਤਗੀ ਕੀਤੀ ਜਾਂਦੀ ਹੈ, ਲੇਕਿਨ ਜ਼ਿਆਦਾ ਤਾਂ ਇਮਾਰਤਾਂ ਜਿਹੜੀਆਂ ਨੇ ਉਹ ਖਰਾਬ ਹੋਈਆਂ ਜਾ ਰਹੀਆਂ ਨੇ ਦਿਨ ਬ ਦਿਨ। ਔਰ ਇਹ ਚੈੱਕ ਕਰੋ ਜੀ, ਛੱਤਾਂ ਵੀ ਬਿਹਤਰੀਨ ਪਈਆਂ ਨੇ। ਔਰ ਤੁਹਾਨੂੰ ਚੱਲ ਕੇ ਦੂਸਰੀ ਸਾਈਡ ਵੀ ਦਿਖਾਣੇ ਆ। ਇਹ ਅੰਗਰੇਜ਼ ਦੌਰ ਦੀਆਂ ਚੀਜ਼ਾਂ, ਮਤਲਬ ਇੱਥੇ ਜਦੋਂ ਵੀ ਕੋਈ ਆ ਕੇ ਦੇਖਦਾ ਹੈ ਨਾ, ਤੇ ਬੜੀ ਹੈਰਤ ਵਾਲੀ ਗੱਲ ਜਿਹੜੀ ਮਹਿਸੂਸ ਹੁੰਦੀ ਹੈ। ਐਂ ਲੱਗਦਾ ਹੈ ਕਿ ਜਿਵੇਂ ਬੰਦਾ ਇੱਕਦਮ ਪਿਛਲੇ ਦੌਰ 'ਚ ਚਲਾ ਗਿਆ, ਠੀਕ ਹੈ। ਔਰ ਦੇਖੋ ਨਾ ਉਸ ਦੌਰ ਦੀ ਖੂਬਸੂਰਤੀ। ਇਹ ਅੰਗਰੇਜ਼ਾਂ ਨੇ ਇਤਨਾ ਪੈਸਾ ਪੰਜਾਬ ਤੇ ਲਾਇਆ ਕਿਉਂਕਿ ਲਹਿੰਦਾ ਪੰਜਾਬ ਉਸ ਟਾਈਮ ਇੱਕ ਡੈਜ਼ਰਟ ਦਾ ਜਿਹੜਾ ਨਾ ਮੰਜ਼ਰ ਪੇਸ਼ ਕਰਦਾ ਸੀ। ਉਹਨੂੰ ਆਬਾਦ ਕਰਨ ਵਾਸਤੇ ਉਹਨਾਂ ਨੂੰ ਇਹ ਨਹਿਰੀ ਨਿਜ਼ਾਮ ਕੱਢਣਾ ਪਿਆ। ਅੰਗਰੇਜ਼ ਦੌਰ ਦੇ ਹਾਲੇ ਵੀ ਨਕਸ਼ੇ ਇਸ ਦੇ ਵਿੱਚ ਮੌਜੂਦ ਨੇ, ਹੋਰ ਵੀ ਨਿਸ਼ਾਨੀਆਂ ਹੈਗੀਆਂ ਨੇ, ਉਹ ਵੀ ਚੱਲ ਕੇ ਆਪਾਂ ਦੇਖਦੇ ਹਾਂ। ਇਜਾਜ਼ਤ ਲੈਂਦੇ ਹਾਂ, ਅਗਰ ਦਿਖਾ ਦੇਣ, ਕੋਈ ਇੱਥੇ ਮੁਲਾਜ਼ਮ ਫਿਰਦਾ ਹੋਏ ਤੇ ਆਪਾਂ ਉਹਨੂੰ ਕਹਿ ਕੇ, ਰਿਕੁਐਸਟ ਕਰਕੇ ਦੇਖਦੇ ਹਾਂ ਫਿਰ। ਤੇ ਇਹਨਾਂ ਜੀ ਅੰਗਰੇਜ਼ਾਂ ਨੇ ਇਤਨਾ ਪੈਸਾ ਸਿਰਫ ਔਰ ਸਿਰਫ ਇਹਨੂੰ ਪੰਜਾਬ ਦੀ ਜ਼ਮੀਨ ਨੂੰ ਆਬਾਦ ਕਰਨ ਵਾਸਤੇ, ਇਸ ਦੀ ਜ਼ਮੀਨ ਦੀ ਆਬਾਦਕਾਰੀ ਵਾਸਤੇ ਲਾਇਆ ਸੀ। ਹੁਣ ਦੇਖੋ ਨਾ, ਸਾਰੇ ਕਮਰੇ ਵਗੈਰਾ ਜਿਹੜੇ ਨੇ ਉਹ ਢਲਦੇ ਜਾ ਰਹੇ ਨੇ, ਦਰਾਰਾਂ ਪੈ ਰਹੀਆਂ ਨੇ। ਔਰ ਇਹ ਦੇਖੋ, ਦਰਵਾਜ਼ਾ ਵੀ ਟੁੱਟ ਰਿਹਾ ਹੈ, ਅੜਿਆ ਪਿਆ ਸਾਰਾ, ਠੀਕ ਹੈ। ਔਰ ਇਹ ਜੀ ਬਾਹਰ ਦਾ ਉੱਤੇ ਪਲੇਟ ਲੱਗੀ ਹੈ, ਬਾਹਰ ਦਾ ਏਰੀਆ ਸਾਰਾ। ਤੇ ਇਹ ਜੀ ਡਿਸਟ੍ਰਿਕਟ ਬਹਾਵਲਨਗਰ, ਵਿਲੇਜ ਜੰਡਵਾਲਾ, ਉਸ ਦੇ ਨਾਲ ਇਹ ਚਾਂਦਨਾ ਬੰਗਲਾ।